ਆਹ ਆਪਣਾ ਆ ਗਿਆ ਅੰਬਾਂ ਦਾ ਬੂਟਾ ਤੇ ਇੱਧਰ ਨਾਰਾਂ ਦਾ ਫੇਰ ਆ ਗਿਆ ਤੇ ਆਹ ਆਪਣੀ ਮੋਟਰ। ਬੁੱਧਵਾਰ ਵਾਲੇ ਦਿਨ ਇਹ ਆਪਾਂ ਮਤਲਬ ਕਿ ਚੋਚਾ ਬਣਾਇਆ 1/6/2000। ਡੈਕ ਛੱਡ ਲਗੇ ਮਾੜਾ ਜਿਹਾ। ਇਹ ਡੈਕ ਆਪਣਾ ਜਿੱਦੇ ਚਾਰ ਪਾਇਆ ਉਹਦੇ ਚਾਰ। ਫਿਰ ਆਪਾਂ ਵੀ ਟਰੈਕਟਰ ਕਰ ਲਿਆ ਆਪਣਾ ਲੋਡ ਤੇ ਇਹਨੂੰ ਖੜਾਤਾ ਇੱਥੇ ਲਿਆ ਕੇ, ਉੱਤੇ ਧਰ ਲੈ ਜਾਵਣ ਦੇ। ਪੱਠੇ ਪੁਰਾਣੇ ਖਾ ਜਾਣਗੇ ਤੜਕੇ ਵਾਲੇ। ਆਹ ਪਾ ਦਈਏ ਆਪਾਂ ਮੱਝ ਨੂੰ ਕੈਲਸ਼ੀਅਮ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਕਰਨ ਲੱਗੇ ਸ਼ੁਰੂ। ਆਪਾਂ ਆ ਗਏ ਖੇਤ ਮੋਟਰ ਤੇ, ਆ ਪਾਣੀ ਤੇ ਲੱਸੀ ਲੈ ਕੇ ਆਪਣੀ। ਸਵੇਰ ਦਾ ਟਾਈਮ ਆ, 6 ਵੱਜ ਗਏ ਆ ਤੇ ਇੱਧਰ ਆਪਣਾ ਕੱਦੂ ਕੀਤਾ ਪਿਆ ਤੇ ਪੋਚਾ ਲਾਉਣ ਵਾਲਾ, ਵੱਟਾਂ ਨੂੰ ਪੋਚਾ ਲਾਵਾਂਗੇ ਤੇ ਪੱਠੇ ਵੱਢਣ ਵਾਲੇ ਆ। ਪਾਣੀ ਲੱਸੀ ਲੈ ਕੇ ਆ ਗਏ ਆ ਤੇ ਆਹ ਪਿਆ ਆਪਣਾ ਮੰਜਾ, ਮਿਲਦੇ ਆ ਆਪਾਂ। ਆਹ ਸੀਗਾ ਜੀ ਆਪਣਾ ਮੱਕੀ ਵਾਲਾ ਵਾਹਣ, ਜਿੰਨਾ ਕੱਦੂ ਕੀਤਾ ਪਿਆ ਉਹ ਤੱਕ। ਤੇ ਇੱਥੇ ਮੱਕੀ ਸੀ, ਆਪਾਂ ਚਾਰ ਪਾਤਾ ਤੇ ਹੁਣ ਆਪਾਂ ਛੱਡਤਾ ਪਾਣੀ, ਕੱਦੂ ਕੀਤਾ ਪਿਆ, ਝੋਨਾ ਲੱਗੀ ਜਾਂਦਾ, ਧੂੜੀਆਂ ਨੰਗੀਆਂ। ਹੁਣ ਮੋਟਰ ਫੇਰ ਚਲਾਈ ਆ ਥੋੜ੍ਹੀ ਜਿਹੀ। ਪਹਿਲਾਂ ਤਾਂ ਆਪਾਂ ਨੂੰ ਮੋਟਰ ਦੀ ਨਹੀਂ ਪਈ ਸੀ ਲੋੜ, ਕਿਉਂਕਿ ਨਹਿਰ 'ਚ ਪਾਣੀ ਬਹੁਤ ਸੀ, ਮੀਂਹ ਪੈ ਗਿਆ ਸੀ, ਨਹਿਰ ਦੀ ਆਪਣੀ ਵਾਰੀ ਸੀ। ਹੁਣ ਆਪਾਂ ਲਾਉਂਦੇ ਹਾਂ ਪੋਚਾ, ਫਿਰ ਵੱਢਾਂਗੇ ਪੱਠੇ। ਤੇ ਜੋ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਜਿਹੜਿਆਂ ਨੇ ਵੀਰਾਂ ਨੇ ਨਹੀਂ ਕੀਤਾ, ਤੇ ਚੱਲਦੇ ਚੱਲਦੇ ਵਲੌਗ ਨੂੰ ਸ਼ੇਅਰ ਕਰ ਦਿਓ। ਇੱਕ ਪਾਸਾ ਤਾਂ ਪੋਚਤਾ ਹੀ ਆਪਾਂ, ਬਣਾਤੀ ਇੱਥੇ ਗੁੱਠ, ਇਧਰਲਾ ਪਾਸਾ ਦਿੱਤਾ ਪੋਚ ਤੇ ਇੱਕ ਪਾਸਾ ਰਹਿ ਗਿਆ। ਉਧਰ ਆਪਾਂ ਜਦੋਂ ਖਾਲਿਓਂ ਪਾਰ ਪੋਚਦੇ, ਉਧਰੋਂ ਇੱਕ ਪਾਸਾ ਹੀ ਪੋਚਣ ਦੀ ਲੋੜ ਸੀ, ਗੁਆਂਢੀ ਪੋਚ ਦਿੰਦਾ ਸੀ ਤੇ ਇੱਧਰ ਆਪਣੀ ਵੱਟ ਆ, ਇਹ ਦੋਨੇ ਪਾਸੇ ਪੋਚਣੇ ਪੈਣੇ। ਉਧਰ ਝੋਨਾ ਲੱਗੀ ਜਾਂਦਾ, ਉਹ ਨਿੱਕੇ ਨਿੱਕੇ ਬੰਦੇ ਦੀਂਹਦੇ। ਤੇ ਆਪਣੀ ਪਨੀਰੀ ਖੜੀ ਤੇ ਪਨੀਰੀ ਪੱਟ ਕੇ ਲੱਗੀ ਜਾਂਦੀ ਆ। ਤੇ ਕੈਪਰੀ ਪਾਉਣ ਦਾ ਆਪਣਾ ਭੁੱਲ ਗਿਆ ਚੇਤਾ, ਤੇ ਲੋਅਰ ਆਪਣੀ ਥੱਲੇ ਡਿੱਗੀ ਜਾਂਦੀ ਸੀ। ਇੱਕ ਲੋਅਰ ਖੁੱਲ੍ਹੀ ਆ, ਇੱਕ ਲੱਤਾਂ ਪਤਲੀਆਂ। ਤੇ ਫੇਰ ਆਪਾਂ ਇੱਕ ਜੁਗਾੜ ਲਾਇਆ ਵੀ ਆਹ ਰੱਸੀ ਧਾਗਾ ਬੰਨ੍ਹਤਾ ਇੱਥੇ, ਬਣਾਤੀ ਇਹ ਕੈਪਰੀ। ਇੱਥੋਂ ਪਹੁੰਚੇ ਮੋੜ ਕੇ ਕੋਠੇ 'ਚੋਂ ਲਿਆਂਦੇ ਧਾਗੇ ਰੇਹ ਵਾਲੀਆਂ ਬੋਰੀਆਂ ਦੇ, ਤੇ ਇੱਥੇ ਆਪਾਂ ਬੰਨ੍ਹ ਤੇ ਗੋਡਿਆਂ ਤੇ, ਤੇ ਆਪਣਾ ਟਾਈਮ ਪਾਸ ਹੋ ਜਾਊਗਾ। ਜਦੋਂ ਧਾਗੇ ਖੁੱਲ੍ਹਣੇ ਕਰਨੇ ਆ, ਉਦੋਂ ਨੂੰ ਆਪਾਂ ਘਰ ਨੂੰ ਉੱਠ ਜਾਣਾ। ਹੁਣ ਵੱਟ ਪੋਚੀ ਜਾਂਦੇ ਆ, ਹਜੇ ਪੱਠੇ ਵੱਢਣ ਵਾਲੇ ਆ। ਮੌਸਮ ਠੰਡਾ ਕਰਕੇ ਕੰਮ ਚੱਲੀ ਜਾਂਦਾ। ਹਾਂ, ਠੀਕ ਆ। ਤੇਰੀ ਬਣਾਉਣਾ।
ਇੱਧਰ ਕਿੱਧਰ ਤੁਰਿਆ? ਆ ਬਾ ਬਣ ਗਈ ਹੁਣ ਤਾਂ।
ਫੋਟੋ ਖਿੱਚ ਕੇ ਬਾਈ। ਰਹਿਣ ਦੇ, ਫੋਨ ਪਾਣੀ 'ਚ ਸੱਟ ਦੇਣਾ ਨੇ ਤੇਰਾ।
ਪੱਠਾ ਕਬ ਕਾਟੇਗਾ? ਨਾ। ਉੱਚੇ ਥਾਵਾਂ ਤੇ ਪੈਰ ਮਾਰ ਲਓ, ਖੜੇ ਹੀ ਆ ਇੱਥੇ। ਉਧਰ ਬੁੱਗੀ ਕੋਲੇ ਮਾਰ ਕੇ ਚਾਰ ਪੰਜ ਪੈਰ ਤੇ ਪੂਲਾ ਵੱਢੋ ਤੇ ਘਰ ਨੂੰ ਚੱਲੋ। ਦੋਨੇ ਪਾਸੇ ਲੱਗ ਗਿਆ, ਅੱਧੀ ਵੱਟ ਤੇ ਪੋਚਾ ਤੇ ਅੱਧੀ ਰਹਿ ਗਈ ਆਪਣੀ ਵੱਟ। ਲੱਗ ਜਾਣਾ। ਲਓ ਜੀ, ਵੱਟ ਦਿੱਤੀ ਆਪਾਂ ਪੋਚ, ਸਾਰੀ ਵੱਟ ਪੋਚੀ ਗਈ ਸਿਰੇ ਤੋਂ ਸਿਰੇ। ਤੇ ਆਹ ਕੱਲ੍ਹ ਝੋਨਾ ਲਾਇਆ, ਇੱਧਰਲੀਆਂ ਵੱਟਾਂ ਕੱਲ੍ਹ ਪੋਚਤੀਆਂ ਸੀ। ਨਹਿਰ 'ਚ ਪਾਣੀ ਵਾਧੂ ਆ, ਆਪਣਾ ਕੱਦੂ ਹੋ ਗਿਆ, ਮੋਟਰ ਚਲਾਉਣ ਦੀ ਪਈ ਨਹੀਂ ਸੀ ਲੋੜ। ਹੁਣ ਆਪਾਂ ਤੁਰੇ ਜਾਂਦੇ ਆ ਪੋਚਾ ਲਾ ਕੇ ਇੱਧਰ ਨੂੰ। ਹੁਣ ਚੱਲਾਂਗੇ ਪੱਠਿਆਂ ਵਾਲੇ ਟੱਕ 'ਚ, ਪੱਠੇ ਵੱਢਾਂਗੇ ਚਰੀ। ਤੇ ਕੈਪਰੀ ਪਾਉਣ ਦਾ ਭੁੱਲ ਗਏ ਚੇਤਾ ਤੇ ਲੋਅਰ ਪਾਉਣ ਦੀ ਭੁਲੇਖੇ ਨਾਲ। ਤੇ ਫਿਰ ਆਪਾਂ ਲਿਆਂਦੇ ਧਾਗੇ ਕੋਠੀ ਚੋਂ ਕੱਢ ਕੇ ਤੇ ਲੋਅਰ ਮੋੜ ਕੇ ਤੋਂ ਕੈਪਰੀ ਬਣਾ ਤੀ। ਲੋਅਰ ਥੱਲੇ ਡਿੱਗੀ ਜਾਂਦੀ ਸੀ, ਨਹੀਂ ਡਿੱਗਣੋਂ ਨਹੀਂ ਹਟਦੀ, ਲੱਤਾਂ ਪਤਲੀਆਂ, ਕੀ ਕੀਤਾ ਜਾਵੇ, ਲੋਅਰ ਖੁੱਲ੍ਹੀ ਬਾਹਲੀ। ਹਾਂ, ਆਪਣਾ ਚੀਕੂਆਂ ਦਾ ਬੂਟਾ ਆ ਗਿਆ। ਇੱਧਰ ਜਾਮਣ, ਜਾਮਣ ਕੀਤਾ ਸਿੱਧਾ, ਬਹੁਤ ਟੇਢਾ ਹੋਇਆ ਪਿਆ ਸੀ ਤੇ ਇੱਕ ਛਾਂਗ ਛੰਗਾਈ ਕੀਤੀ ਆ, ਇੰਨੇ ਨਾਲ ਮਾੜਾ ਜਿਹਾ ਵਜਨ ਘੱਟ ਗਿਆ। ਜਾਂ ਨਾਰਾਂ ਦਾ ਤੇ ਇੱਧਰ ਮਰੂੰਦਾਂ ਦਾ। ਪਾਣੀ ਪਾਉਣ ਵਾਲਾ ਕਿਆਰੇ ਧੂੜੀਆਂ ਜਿਹੀਆਂ ਦੀਂਹਦੀਆਂ, ਲਾਈਟ ਆਊਗੀ ਤੇ ਛੱਡ ਦਾਂਗੇ ਆਪਾਂ। ਆਹ ਸੰਤਰਿਆਂ ਦਾ ਬੂਟਾ, ਅਮਰੂਦ ਵੀ ਲੱਗੇ ਇਹਨੂੰ, ਕੱਚੇ ਆ ਹਜੇ। ਆਹ ਆਪਣਾ ਆ ਗਿਆ ਅੰਬਾਂ ਦਾ ਬੂਟਾ ਤੇ ਇੱਧਰ ਨਾਰਾਂ ਦਾ ਫੇਰ ਆ ਗਿਆ। ਤੇ ਆਹ ਆਪਣੀ ਮੋਟਰ। ਬੁੱਧਵਾਰ ਵਾਲੇ ਦਿਨ ਇਹ ਆਪਾਂ ਮਤਲਬ ਕਿ ਚੁੱਚਾ ਬਣਾਇਆ 1/6/2016 ਨੂੰ, ਤੇ 4 ਤੇ 4 8 ਸਾਲ ਹੋ ਗਏ। ਇੱਕ ਜਾਮਣ ਆਪਣਾ ਖੜਾ, ਜਾਮਣ ਤਾਂ ਵਾਧੂ ਆਪਣੇ, ਪੱਟਿਆ ਕੋਈ ਨਹੀਂ, ਜਿੱਥੇ ਉੱਗੀ ਰੱਖੀ ਗਏ ਆਪਾਂ। ਇੱਕ ਉਹ ਸੰਨ ਜਨਾਰ ਹੋ ਜਾਊਗਾ, ਫੇਰ ਹਰਿਆਲੀ ਐ, ਵੱਟ ਭਰ ਜੂਗਾ। ਚੀਕੂਆਂ ਦਾ ਵੀ ਹੈਗਾ, ਹੋਰ ਲਾ ਦਾਂਗੇ ਦੋ ਚਾਰ ਬੂਟੇ। ਆ ਮੂੰਹੇ ਮਾਹੇ ਆਪਣੇ ਪੱਕੇ ਆ ਤੇ ਚੁੱਚੇ ਜੋ ਇੱਧਰ ਪਾਣੀ ਬਦਲਿਆ, ਹੁਣ ਆਪਣੇ ਇੱਧਰਲੇ ਕਿਆਰੇ ਨੂੰ ਪੈਂਦਾ ਕੀਤਾ, ਲਾਈਟ ਆ ਗਈ ਤੇ ਚੱਲ ਪਊ ਤੇ ਭਰ ਜੂ।
ਹੋਰ ਇੱਥੇ ਟਰੈਕਟਰ ਖੁੱਭ ਗਏ ਕੱਲ, ਦੋ ਪਾ ਕੇ ਕੱਢੇ ਆ ਇੱਥੋਂ।
ਲੱਗੇ ਆ ਗਏ।
ਆਹ ਗੱਲ ਗਊਸ਼ਾਲਾ ਨੂੰ ਕਿਆਰਾ ਵੱਢਤਾ, ਆਹ ਖੁੱਭ ਗਏ ਟਰੈਕਟਰ ਇੱਧਰ, ਇਹ ਵੱਢੇ ਨਹੀਂ ਗਏ। ਗੱਡੀਆਂ ਲੋਡ ਹੋਈ ਜਾਂਦੀਆਂ।
ਸਰਾਂ ਦੇ ਕੈਮਰੇ ਦਾ ਕੋਠੀ ਸੀਗੀ।
ਹੈਂ, ਪੱਪੂ ਨੂੰ ਵੀ ਵਿੱਚ ਲਿਆਈਏ। ਹਾਂਜੀ ਪੱਪੂ ਜੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਮੀਂਹ ਰੱਬ ਪਾ ਦੇ।
ਹੈਂ,
ਅਸੀਂ ਕਹਿਣਾ ਚਾਹੁੰਦੇ ਹਾਂ ਰੱਬ ਮੀਂਹ ਪਾ ਦੇ।
ਰੱਬ ਮੀਂਹ ਪਾ ਦੇ। ਹਾਂਜੀ ਬੱਗੀ ਜੀ।
ਹਾਂਜੀ।
ਹਾਂਜੀ।
ਸਾਡੇ ਉੱਧਰ ਨੂੰ ਡੋਗਰ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ।
ਡੋਗਰ ਤਾਂ ਪੱਠੇ ਲੱਦੀ ਜਾਂਦਾ। ਗੱਡੀਆਂ 4x4। ਆਹ ਕਿਹਦਾ ਜੰਪਰ ਅੜਾਇਆ ਪਿਆ ਤਾਂ ਹੈਂ? ਮੈਂ ਤਾਂ ਜਾਨਾ ਫਿਰ। ਆਹ ਜਰੀ ਦਾ ਇੱਕ ਕਿਆਰਾ ਆਪਾਂ ਰੱਖ ਲੈਣਾ ਪਕਾਵਾਂ, ਜਿੰਨਾ ਚਿਰ ਆਪਾਂ ਸਾਇਲੇ ਨਹੀਂ ਖੋਲਦੇ ਉਹਨਾਂ ਟਾਈਮ ਚਾਰਾਂਗੇ ਇਹਨੂੰ। ਵੋਟਾਂ ਵਾਲੀ ਜਰੀ ਆ, ਜੰਬੋ ਗੋਲਡ, ਕੱਦ ਕਾਠ ਬਹੁਤ ਆ। ਇੱਧਰ ਆਪਾਂ ਵੀ ਟਰੈਕਟਰ ਕਰ ਲਿਆ ਆਪਣਾ ਲੋਡ ਤੇ ਇਹਨੂੰ ਖੜਾਤਾ ਇੱਥੇ ਲਿਆ ਕੇ, ਉੱਤੇ ਧਰ ਲੈ ਜਾਵਣ ਦੇ ਪੱਤੇ। ਇਧਰੋਂ ਟਰੈਕਟਰ ਆਪਣਾ ਫੁੱਲ ਲੋਡ ਆ, ਗੱਡੀ ਪਾਈ ਮਗਰ। ਅੱਗੇ ਆਪਾਂ ਕੱਟਾ ਲਿਆਉਂਦੇ ਹੁੰਦੇ ਜੋਰਾ ਆਪਣਾ, ਪਰ ਜੋਰੇ ਤੇ ਹੁਣ ਕੰਮ ਟੈਟ ਹੋ ਜਾਣਾ। ਇੱਕ ਮੀਂਹ ਪਿਆ ਪਈ ਤੇ ਗਾਰਾ ਬਣਿਆ ਪਿਆ, ਉਹਦੇ ਵਿਚਾਰੇ ਤੇ ਜ਼ੋਰ ਬਹੁਤ ਲੱਗੂਗਾ। ਉੱਤੇ ਧਰ ਲਏ ਬੱਕਰੀਆਂ ਤੇ ਜਾਵਣ ਛਾਂਗ ਕੇ। ਹੁਣ ਚੱਲਦੇ ਆਪਾਂ ਘਰੇ, ਘਰੇ ਜਾ ਕੇ ਪੱਠੇ ਪੁੱਠੇ ਕਰਦੇ ਸੈੱਟ। ਡੈਕ ਛੱਡ ਲਗੇ ਮਾੜਾ ਜਿਹਾ। ਇਹ ਡੈਕ ਆਪਣਾ ਜਿੱਦੇ ਚਾਰ ਪਾਇਆ ਉਹਦੇ ਚਾਰ ਪਾਇਆ ਉਹਦੇ ਪੱਟਿਆ ਗਿਆ ਸੀ, ਖੇੜਤਾ। ਬੇਸ ਚੈੱਕ ਕਰੋ, ਬੇਸ ਬਹੁਤ ਬਣਦੀ ਹੈ। ਇਹ ਆਪਣੇ ਐਂਪ ਆ 30,000 ਦੇ ਆਪਾਂ ਲਵਾਏ।
ਗੱਲ ਸੁਣ ਮੇਰੀ, ਹੁਣ ਫੋਨ ਮੈਨੂੰ ਲਾਈ ਨਾ, ਲੱਗਦਾ ਏ ਡਰ ਕਿਤੇ ਗੁੱਸਾ ਕਰ ਜਾਈ ਨਾ। ਗੱਲ ਸੁਣ ਮੇਰੀ, ਹੁਣ ਫੋਨ ਮੈਨੂੰ ਲਾਈ ਨਾ, ਲੱਗਦਾ ਏ ਡਰ ਕਿਤੇ ਗੁੱਸਾ ਕਰ ਜਾਈ। ਲਾਈਆਂ ਐਸਾ ਪੱਟਿਆਂ ਤੂੰ ਲੱਕ ਤੇ ਕਮਾ ਕੇ ਗੁੱਤ ਨੂੰ, ਪੱਟਿਆਂ ਤੂੰ ਲੱਕ ਤੇ ਕਮਾ ਕੇ ਗੁੱਤ ਨੂੰ, ਨੀ ਤੂੰ ਖੇਤੀ ਜੋਗਾ ਛੱਡ ਦੇ, ਖੇਤੀ ਜੋਗਾ ਛੱਡ ਦੇ ਜੱਟਾਂ ਦੇ ਪੁੱਤ ਨੂੰ।
ਖੇਤੀ ਜੋਗਾ ਛੱਡ ਦੇ ਜੱਟਾਂ ਦੇ ਪੁੱਤ ਨੂੰ।
ਵੇ ਤੂੰ ਛੱਡ ਕੇ ਪੜਾਈਆਂ ਨੀ ਹਵਾ ਦਾ ਕਿਰਾਇਆ।
ਲਓ ਜੀ, ਆ ਗਏ ਆਪਾਂ ਘਰੇ ਲੈ ਕੇ ਪੱਠੇ। ਬੱਕਰੀਆਂ ਦੀ ਇਹ ਛੱਡ ਹੁਣ ਇਹਨਾਂ ਨੂੰ ਪੱਤੇ ਜਿਹੇ ਪਾਏ ਆ ਤਾਂ ਖਾਦੇ ਨਹੀਂ, ਮੇਰੇ ਹਿਸਾਬ ਨਾਲ ਪਸੰਦ ਨਹੀਂ ਕਰਦੀਆਂ ਇਹ ਜਿਹੇ ਪੱਤੇ ਖਾਣੇ। ਆ ਜਾਓ ਵੀ, ਚੱਲ ਚੱਲ ਸੁੰਦਰਾ। ਆ ਵਿਚਾਰੀ ਦੇ ਇਹਦੇ ਨਾਲ ਥਣ ਤੇ ਜ਼ਖਮ ਜਿਹਾ ਬਣ ਗਿਆ, ਥਣ ਦਾ ਬੜਾ ਭੀੜ ਜਿਹੀ ਬਣਾਈ ਫਿਰਦੀ ਆ। ਟੀਕੇ ਟੂਕੇ ਬਹੁਤ ਲੱਗ ਗਏ ਇਹਦੇ, ਹੁਣ ਵੀ ਲਿਆਉਂਦੇ ਆ ਵੇ। ਇਸ ਪਾਸੇ ਦੇ ਨਾ ਥੋੜ੍ਹਾ ਜਿਹਾ ਸੋਜ ਹੋ ਗਈ ਸੀ ਤੇ ਗੰਢ ਜਿਹੀ ਬਣ ਗਈ ਸੀ, ਉਹ 'ਚ ਫਿਰ ਰੇਸ਼ਾ ਰੂਸ਼ਾ ਨਿਕਲਿਆ ਫਿੱਸ ਕੇ, ਤਾਂ ਕਰਕੇ ਕੰਮ ਬਾਹਲਾ ਹੋ ਗਿਆ। ਪੱਤੇ ਲਾਈਏ ਹੁਣ ਇਹਨਾਂ ਵਾਸਤੇ, ਇਹਨੂੰ ਖਾਣਗੀਆਂ ਭੱਜ ਭੱਜ। ਆਜੋ। ਆ ਚੈਰੀ ਬੈਠੀ, ਬਹਿ ਜਾ, ਬਹਿ ਜਾ ਆਰਾਮ ਨਾਲ। ਸੁੰਦਰਾ ਸੁੰਦਰਾ ਸੁੰਦਰਾ, ਪੱਤੇ ਖਾ ਲਓ, ਆਜੋ। ਇੱਧਰ ਆਪਣਾ ਖੁੱਡਾ, ਆਪਣਾ ਚਾਰ ਪਾਇਆ। ਜਾਓ ਪੱਤੇ ਖਾ ਲਓ, ਭੱਜ ਭੱਜ। ਚਲੋ ਚਲੋ ਚਲੋ, ਸਿੱਟੀ ਜਾਣਾ ਤੁਹਾਨੂੰ। ਚੱਕ ਵੀ ਖਾਓ ਮਰੂਦ ਦੀ ਟਾਹਣੀ ਖਾਓ। ਜੋਰਾ ਜੀ ਬੈਠੇ ਆ, ਜੋਰੇ ਨੂੰ ਛੁੱਟੀਆਂ ਹੋਈਆਂ ਹੁਣ, ਇਹ ਕਹਿੰਦਾ ਉਹ ਚੰਗਾ ਕੰਮ ਬਣਿਆ, ਟਰੈਕਟਰ ਤੇ ਲੈ ਆਉਂਦੇ ਆ, ਬੈਠਾ ਟੌਰ ਨਾਲ। ਅੱਗੇ ਤੇ ਕਵਾਸਤੀ ਆਉਂਦੀ, ਹੁਣ ਵਾਹਣ ਗਿੱਲਾ ਥਾਂ, ਫਿਰ ਵਿੱਚੋਂ ਲਿਆਉਣੀ ਤੇ ਔਖਾ ਬਾਹਲਾ ਹੋਊਗਾ। ਆ ਆਪਣਾ ਜੁਗਨੂ ਦੇਖੋ ਤੁਸੀਂ, ਇਹਦਾ ਵੀ ਪਿੱਠ ਪੁੜਾ, ਸਿਹਤ ਚੰਗੀ ਬਣਾਉਂਦਾ ਹੁੰਦਾ, ਨਜ਼ਰਾਂ ਤੋਂ ਬਚ ਕੇ ਰਵੇ ਤੇ ਬਣੂਗਾ ਚੰਗਾ ਝੋਟਾ। ਹਾਂ ਬੰਸੀ, ਇੱਧਰ ਆਪਾਂ ਕੁੱਕੜ ਛੱਡਤੇ ਸੀ ਤੜਕੇ ਤੇ ਹੁਣ ਤਾੜੇ ਵੀ ਅੰਦਰ। ਹੱਥ ਫੇਰ ਘੰਟਾ ਘੰਟਾ ਛੱਡਦੇ ਆ ਸੀਲ। ਆਵੇ ਆਵੇ ਮੂੰਹ ਜਿਹਾ ਕੱਢਦਾ। ਆਪਣਾ ਚਾਰ ਇਧਰ ਵਹਿੜਾਂ ਵੂੜਾਂ ਸਾਰੀਆਂ ਤੇ ਚੈਰੀ ਨੂੰ ਵੀ ਕਰਦੇ ਅੰਦਰ। ਤੇ ਆਪਣੇ ਪੱਠੇ ਆ ਗਏ ਆ, ਪੋਚਾ ਲੱਗ ਗਿਆ, ਹੁਣ ਨਹਾ ਧੋ ਕੇ ਆਰਾਮ ਕਰਦੇ ਆ, ਫਿਰ ਪੱਠਿਆਂ ਤੱਕ ਦਾ ਸਫ਼ਰ ਕਰਾਂਗੇ ਤੁਹਾਡੇ ਨਾਲ ਸਾਂਝਾ। ਸਾਰੇ ਦਿਨ ਦਾ ਵਲੌਗ ਸਾਂਝਾ ਕਰਾਂਗੇ। ਚੈਨਲ ਕਰ ਲਿਓ ਸਬਸਕ੍ਰਾਈਬ ਜਿਹੜੇ ਮੇਰੇ ਵੀਰਾਂ ਨੇ ਕੀਤਾ ਨਹੀਂ, ਤੇ ਚੱਲਦੇ ਚੱਲਦੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, 11 ਵੱਜ ਗਏ, ਹੁਣ ਬਾਬੇ ਦੀ ਕੜਾਹੀ ਲੈ ਕੇ ਚੱਲੇ ਆਪਾਂ। ਆ ਪਿਆ ਦੇਸੀ ਘਿਓ, ਇੱਧਰ ਕੜਛੀ ਤੇ ਜਿਹੜਾ ਲਿਫਾਫਾ ਵੰਡਾਂਗੇ ਪ੍ਰਸ਼ਾਦ। ਬਾਬੇ ਖਵਾਜਾ ਬਲੀ ਦੀ ਕੜਾਹੀ ਆ।
ਲਿਆਓ ਪਾਥੀ।
ਲਓ ਜੀ, ਖੇਤ ਆ ਗਏ ਸੀਗੇ ਆਪਾਂ ਬਾਬੇ ਦੀ ਕੜਾਹੀ ਦੇਣ। ਪਾਥੀ ਆਪਾਂ ਧੁਖਾ ਲਈ ਸੀ ਘਰੋਂ, ਧੁਖਦੀ ਧੁਖਦੀ ਤੁਰੀ ਆਉਂਦੀ ਆ। ਤੇ ਹੁਣ ਆਪਾਂ ਬਾਬੇ ਦੀ ਕੜਾਹੀ ਦੇ ਦਾਂਗੇ। ਲਓ ਜੀ, ਲਵਾਤਾ ਬਾਬੇ ਨੂੰ ਆਪਾਂ ਭੋਗ ਤੇ ਹੁਣ ਪ੍ਰਸ਼ਾਦ ਸਾਰਿਆਂ ਨੂੰ ਵੰਡ ਦਾਂਗੇ। ਤੇ ਮੋਟਰ ਆਪਾਂ ਛੱਡਤੀ ਆ, ਆਹ ਘੇਰੇ 'ਚ ਪਾਣੀ ਥੋੜ੍ਹਾ ਸੀ। ਲਓ ਜੀ, ਚੱਲ ਪਈ ਮੋਟਰ ਤੇ ਹੁਣ ਆਪਾਂ ਚੱਲਦੇ ਹਾਂ ਘਰੇ।
ਹਾਂਜੀ, ਪੱਠੇ ਦਿੱਤੇ ਜੀ ਆਪਾਂ ਕੁਤਰਾ ਕੇ, ਸਾਰੀ ਚਰੀ ਕੁਤਰਤੀ ਦੇਖੋ ਤੁਸੀਂ। ਤੇ ਬੱਕਰੀਆਂ ਨੂੰ ਵੀ ਆਪਾਂ ਪੱਠੇ ਪਾਤੇ, 4 ਵੱਜ ਗਏ ਆ। ਬੱਕਰੀਆਂ ਨੂੰ ਆਹ ਪੱਤੇ ਵਿੱਚੋਂ ਪਾੜਛੇ ਚੋਂ ਕੱਢ ਕੇ ਤੇ ਇਹ ਵੀ ਪਾ ਦਿੰਦੇ ਹੁੰਦੇ ਆਪਾਂ, ਖਾ ਲੈਂਦੀਆਂ ਵਾ। ਇਹ ਲੱਗ ਪਈਆਂ ਪੱਠੇ ਖਾਣ ਤੇ ਆਪਾਂ ਪੱਠੇ ਕੁਤਰ ਕੇ ਤੇ ਗੱਡੀ ਕਰਤੀ ਵਿਹਲੀ, ਟਰੈਕਟਰ ਆਪਣਾ ਅੰਦਰ ਖੜਾ ਤੇ ਮਈਆਂ ਵੀ ਆਪਾਂ ਪੱਠਿਆਂ ਦੇ ਬੰਨ੍ਹਤੀਆਂ। ਪੱਠੇ ਆਪਣੇ ਬੇਹੇ ਪਏ ਸੀਗੇ ਕੱਲ੍ਹ ਵਾਲੇ, ਤੜਕੇ ਵਾਲੇ ਪੱਠੇ ਪਏ ਸੀ ਤੇ ਇਹ ਡੋਗੇ ਡਾਗੇ ਛੱਡ ਦਿੰਦੇ ਚਰੀ ਦੇ ਤੇ ਇਹਨਾਂ 'ਚ ਰਲਾਤਾ ਆਪਾਂ ਦਾਣਾ ਤੇ ਸਾਰੇ ਜਾਨਵਰ ਆਪਾਂ ਦਿੱਤੇ ਨਵਾ ਨਵਾ ਕੇ ਪੱਠਿਆਂ ਦੇ ਬੰਨ੍ਹਤੇ ਆ ਤੇ ਦਾਣਾ ਧੂੜਤਾ ਇਹਨਾਂ ਨੂੰ ਚਿੱਟਾ ਕਣਕ ਦਾ। ਹੁਣ ਇਹ ਲੱਗ ਪਏ ਖਾਣ ਤੇ ਸਾਰੇ ਜਦੋਂ ਨੂੰ ਇਹ ਪੱਠੇ ਪੁਰਾਣੇ ਖਾ ਜਾਣਗੇ ਤੜਕੇ ਵਾਲੇ। ਆਹ ਪਾਤੀ ਆਪਾਂ ਮੱਝ ਨੂੰ ਕੈਲਸ਼ੀਅਮ ਤੇ ਉਧਰ ਗਾਂ ਨੂੰ ਵੀ ਪਾਤੀ ਸੀ ਤੇ ਸਾਰੇ ਪੱਠੇ ਖਾ ਜਾਣਗੇ ਹੁਣ ਦਾਣੇ ਨਾਲ, ਰਲਾਤਾ ਹੀ ਦਾਣਾ ਵਿੱਚ। ਤੇ ਫੇਰ ਆਪਾਂ ਇਹਨਾਂ ਨੂੰ ਤਾਜ਼ੇ ਪੱਠੇ ਜਿਹੜੇ ਕੁਤਰੇ ਪਏ ਆ ਉਹ ਸੁੱਟ ਦਾਂਗੇ, ਉਹ ਪੱਠੇ ਪਾ ਦਾਂਗੇ ਟੋਕਰਾ ਟੋਕਰਾ ਜਦੋਂ ਇਹ ਖਾ ਲਏ। ਤੇ ਮੁੜ ਕੇ ਸ਼ਾਮ ਦੇ ਟਾਈਮ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਵਲੌਗ। ਚੱਲਦੇ ਚੱਲਦੇ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਬਲਬ ਬੁਲਬ ਲਾ ਕੇ ਟਿਚਨ ਵਿਚਨ ਕੰਮ ਕਰ ਦੇਣਾ ਵਾ। ਤੇ ਇੱਧਰ ਆਪਣਾ ਅਚਾਰ ਪਿਆ ਤੇ ਉਹਦਾ ਕੁੱਕੜਾਂ ਦਾ ਖੁੱਡਾ। ਤੇ ਗੱਡੀ ਆਪਾਂ ਕਰਤੀ ਵਿਹਲੀ ਤੇ ਖੜਾ ਤੀ ਬੈਕ ਕਰਕੇ ਤੜਕੇ ਲਿਜਾਣ ਵਾਸਤੇ ਵੀ ਪੱਠਿਆਂ ਨੂੰ ਜਾਣਾ।
ਲਓ ਜੀ, ਹੁਣ ਆਪਾਂ ਲਾਉਣ ਲੱਗ ਪਏ ਆ ਬਲਬ ਤੇ ਬਲਬ ਲਾਈ ਜਾਂਦੇ ਆ। ਤੇ ਹੁਣ ਮੱਛਰ ਦਾ ਟਾਈਮ ਹੁੰਦਾ ਜਾਂਦਾ, ਦਿਨ ਛਿਪ ਗਿਆ ਤੇ ਸਾਰੇ ਆਪਾਂ ਬਲਬ ਲਾਈ ਜਾਂਦੇ ਆ। ਚਾਰ ਚਾਰ ਬਲਬ ਲਾਈਦੇ ਆ ਇੱਕੋ ਲਾਈਨ 'ਚ। ਤੇ ਹੁਣ ਮਈਆਂ ਮੱਛਰ ਦੀ ਰੁੱਤ 'ਚ ਆਪਣੀਆਂ ਰਹਿੰਦੀਆਂ ਪੱਕੇ ਥਾਂ 'ਤੇ। ਤੇ ਸਵੇਰੇ ਤਾਂ ਆਪਾਂ ਕਿੱਕਰ ਥੱਲੇ ਕੱਚੇ ਥਾਂ ਕਰ ਹੀ ਦਈਦੀਆਂ, ਅੱਗੇ ਰਾਤ ਨੂੰ ਵੀ ਕੱਚੇ 'ਤੇ ਹੀ ਹੁੰਦੀਆਂ ਸੀ, ਹੁਣ ਪੱਕੇ 'ਤੇ ਤਾਂ ਹੁੰਦੀਆਂ ਵੀ ਬਲਬਾਂ ਦਾ ਕਰਕੇ ਵੀ ਲਾਈਨ 'ਚ ਬਲਬ ਲੱਗ ਜਾਂਦੇ ਆ ਇੱਕ 'ਚ ਤੇ ਮੱਛਰ ਤੰਗ ਨਹੀਂ ਕਰਦਾ ਫਿਰ, ਤੇ ਧੂੰਆਂ ਪਾ ਦਈਦਾ ਮਗਰ। ਤੇ ਹੁਣ ਆਪਾਂ ਇਹਨਾਂ ਨੂੰ ਪੱਠਿਆਂ ਦਾ, ਤਾਜ਼ਿਆਂ ਦਾ, ਹਰਿਆਂ ਦਾ ਇੱਕ ਇੱਕ ਟੋਕਰਾ ਸੁੱਟ ਦੇਣਾ। ਲੋਹੇ ਪੱਠੇ ਖਵਾਤੇ ਸੀ ਸਵੇਰ ਵਾਲੇ, ਖਲ ਖੁਲ ਰਲਾ ਕੇ ਦਾਣਾ ਤੇ ਉਹ ਖਾ ਲਏ ਤੇ ਹੁਣ ਇੱਕ ਇੱਕ ਟੋਕਰਾ ਇਹਨਾਂ ਨੂੰ ਹਰਿਆਂ ਦਾ ਸੁੱਟ ਦਿੰਦੇ ਆ।
ਹਰਿਆਂ ਨਾਲ ਫਿਰ ਜਿਹੜੇ ਮਾੜੇ ਮੋਟੇ ਬੇਹ ਪੱਠੇ ਆ ਸਾਰੇ ਖਾ ਜਾਣਗੇ। ਤਕਰੀਬਨ ਖਾਧੇ ਆ, ਖਾ ਕੇ ਬੈਠੇ ਆਪਣੇ ਆਹ ਕੱਟੇ ਦੋਨੇ, ਉਰਲੇ ਤੇ ਪਰਲੀ ਕੱਟੀ। ਲਓ ਜੀ, ਹੁਣ ਇਹ ਵੀ ਉੱਠ ਖੜ੍ਹੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪੱਠੇ ਵਿੱਚ ਦਿੱਤੇ ਰਲਾ, ਥੋੜ੍ਹੇ ਘਣੇ ਜਿਹੜੇ ਬਹਿ, ਤੇ ਇਹ ਉੱਠ ਕੇ ਵੀ ਲੱਗ ਪਏ ਖਾਣ। ਪੱਠੇ ਖਾਈ ਜਾਂਦੇ ਆ, ਖਾ ਕੇ ਹੁਣ ਇਹ ਫੁੱਲ ਐਂ ਰੱਜ ਜਾਣਗੇ ਤੇ ਸਾਰੀ ਰਾਤ ਫਿਰ ਆਰਾਮ ਨਾਲ ਗਾਲਾ ਕਰੀ ਜਾਣਗੇ ਤੇ ਬੈਠੇ ਰਹਿਣਗੇ। ਬਲਬ ਇਹਨਾਂ 'ਤੇ ਲਾ ਤੇ ਸੀ ਆਪਾਂ, ਤੇ ਹੁਣ ਆਪਾਂ ਹਰੇ ਹੋਰ ਲਿਆਉਂਦੇ ਹਾਂ ਪਰੇ, ਮੱਝ ਨੂੰ ਤੇ ਗਾਂ ਨੂੰ ਪਾਉਣ ਵਾਲੇ ਰਹਿ ਗਏ ਆ। ਇੱਧਰ ਆਪਣੀਆਂ ਬੱਕਰੀਆਂ, ਇਹਨਾਂ ਨੂੰ ਵੀ ਆਪਾਂ ਮੱਝ ਨੂੰ ਤੇ ਗਾਂ ਨੂੰ ਸੁੱਟ ਦਾਂਗੇ ਟੋਕਰਾ ਟੋਕਰਾ ਹਰਿਆਂ ਦਾ, ਤੇ ਬਾਕੀ ਪੱਠੇ ਜਿਹੜੇ ਰਹਿ ਜਾਣਗੇ ਉਹ ਆਪਾਂ ਪਾਵਾਂਗੇ ਇਹਨਾਂ ਨੂੰ ਸਵੇਰੇ। ਸਵੇਰੇ ਆਪਾਂ ਖੋਲ੍ਹਣੀਆਂ ਬੰਨਣੀਆਂ ਤਾਂ ਹੁੰਦੀਆਂ ਨਹੀਂ, ਬਸ ਟੋਕਰਾ ਟੋਕਰਾ ਪੱਠਿਆਂ ਦਾ ਇੱਥੇ ਹੀ ਸੁੱਟ ਦੇਣਾ ਹੁੰਦਾ ਅੱਡੇ ਤੋਂ ਚੱਕ ਕੇ। ਤੇ ਜਦੋਂ ਆਪਾਂ ਕੱਚੇ 'ਤੇ ਕਰਨ ਲੱਗ ਗਏ, ਫਿਰ ਆਪਾਂ ਖੁਰਲੀਆਂ 'ਚ ਪੱਠੇ ਸੁੱਟ ਦਿਆ ਕਰਾਂਗੇ, ਫਿਰ ਇਹਨਾਂ ਦਾ ਬੰਨ੍ਹਣ ਦਾ ਕੰਮ ਹੋ ਜਾਇਆ ਕਰੂ ਤੜਕੇ। ਹੁਣ ਆਪਾਂ ਇਹਨਾਂ ਨੂੰ ਵੀ ਸੁੱਟ ਦਿੰਦੇ ਹਾਂ ਹਰੇ। ਲਓ ਜੀ, ਅੱਧਾ ਟੋਕਰਾ ਇਹਨੂੰ ਪਾ ਤੇ ਅੱਧਾ ਹੀ ਇਹਨੂੰ ਪਾ ਤਾ, ਅੱਧਾ ਅੱਧਾ ਹੀ ਬਥੇਰਾ, ਕਿਉਂਕਿ ਇਹਨਾਂ ਮੂਹਰੇ ਥੋੜ੍ਹੇ ਥੋੜ੍ਹੇ ਬਹਿ ਪੱਠੇ ਪਏ ਸੀ। ਇੰਨੇ ਨਾਲ ਚਲੋ ਵਧੀਆ ਰੱਜ ਜਾਂਦੀਆਂ ਫੁੱਲ। ਤੇ ਹੁਣ ਆਪਾਂ ਨਾਲ ਲੱਗਵਾਂ ਕੰਮ ਇੱਕ ਹੋਰ ਕਰ ਦਈਏ, ਧੂੰਆਂ ਵੀ ਪਾਉਣਾ ਹੁੰਦਾ ਆਪਾਂ ਪੱਠੇ ਸੁੱਟ ਕੇ, ਤੇ ਹੁਣ ਆਪਾਂ ਧੂੰਆਂ ਵੀ ਪਾ ਤੇ। ਆਹ ਆਪਣੀਆਂ ਗੱਠਾਂ ਸਿਆਲਾਂ ਜਿਨ੍ਹਾਂ ਤੋਂ ਠੰਡ ਰੋਕਣ ਤੋਂ ਕੰਮ ਲਈਦਾ, ਬੱਕਰੀਆਂ ਵਾਸਤੇ ਆਪਾਂ ਲਿਆਉਂਦੇ ਹੁੰਦੇ ਹਾਂ, ਤੇ ਹੁਣ ਇਹਨਾਂ ਤੋਂ ਧੂੰਏਂ ਦਾ ਕੰਮ ਲਈਦਾ ਇਹ ਆਹ ਰੁੱਤ 'ਚ। ਲਓ ਜੀ, ਇਹ ਸੁੱਟਤੀਆਂ ਆਪਾਂ ਅੱਧੀਆਂ ਅੱਧੀਆਂ, ਅੱਧਾ ਧੂੰਆਂ ਆਪਾਂ ਇੱਕ ਪਰਲੇ ਪਾਸੇ ਪਾ ਦੇਣਾ ਹੁੰਦਾ ਆਹ ਡੇਕ ਤੋਂ ਸਾਹਮਣੇ ਖੜ੍ਹੀ, ਤੇ ਉਰਲੇ ਪਾਸੇ ਦੋਨੇ ਪਾਸੇ ਆਪਾਂ ਧੂੰਆਂ ਪਾ ਦੇਣਾ ਹੁੰਦਾ। ਤੇ ਹੁਣ ਆਪਾਂ ਖਿੱਚ ਦਈਏ ਗੋਹਾ। ਗੋਹਾ ਆਪਾਂ ਨਾਲ ਦੀ ਨਾਲ ਖਿੱਚਦੇ ਰਹਿੰਦੇ ਹਾਂ ਤੁਰੇ ਫਿਰਦੇ, ਕਿਉਂਕਿ ਮੁੜ ਕੇ ਵੱਢਾ ਟੁੱਕੀ ਜਿਹੀ ਕਰਕੇ ਬਾਹਲਾ ਖਰੂ ਪੈ ਜਾਂਦਾ, ਸਾਫ਼ ਸਫਾਈ ਫੁੱਲ ਰਹਿੰਦੀ। ਤੇ ਅੰਗਿਆਰੀ ਆਪਾਂ ਹੁਣ ਦਿੱਤੀ ਆ ਧਰ, ਥੋੜ੍ਹੀ ਥੋੜ੍ਹੀ ਤੂੜੀ ਪਾ ਕੇ ਇਹਦੇ 'ਚ ਆਪਾਂ ਅੰਗਿਆਰੀ ਧਰਤੀ, ਤੇ ਹੁਣ ਧੁਖਣ ਲੱਗ ਜੂ, ਤੇ ਉੱਤੇ ਸੁੱਟ ਦਾਂਗੇ ਪਰਾਲੀ, ਤੇ ਵਧੀਆ ਆਪਣਾ ਧੂੰਆਂ ਧੁਖਣ ਲੱਗ ਜਾਣਾ। ਤੇ ਪਸ਼ੂ ਆਪਣੇ ਵਧੀਆ ਸ਼ਾਂਤੀ 'ਚ ਖੜ੍ਹ ਜਾਂਦੇ। ਕੇਰਾਂ ਧੂੰਆਂ ਰੋਲ ਕਰ ਦਈਦਾ ਤੇ ਫਿਰ ਉਹ 'ਤੇ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਈਦਾ, ਕੋਈ ਗਿੱਲੇ ਪੱਠੇ ਪੁੱਠੇ ਉਹ ਜਿਹੇ ਸੁੱਟ ਦਈਦੇ ਆ ਵੀ ਹੌਲੀ ਹੌਲੀ ਧੁਖੀ ਜਾਵੇ। ਤੇ ਹੁਣ ਛੱਡ ਤੇ ਆਪਾਂ ਬਲਬ, ਤੇ ਹੁਣ ਚੋਂਦੇ ਆਪਾਂ ਧਾਰਾਂ। ਲਓ ਜੀ, ਆਪਾਂ ਬਹਿ ਗਏ ਗਾਂ ਥੱਲੇ, ਧੋ ਲਏ ਥਣ, ਗਾਂ ਆਈ ਪਸਮ ਆਪਣੀ ਵਹਿੜ, ਇਹਨੂੰ ਲੱਗ ਪਏ ਆਪਾਂ ਚੋਣ।
ਇਹਨੂੰ ਆਪਾਂ ਲੱਗ ਪਏ ਚੋਣ ਤੇ ਇਹਨੂੰ ਆਪਾਂ ਦੇਵਾਂਗੇ ਹੁਣ ਚੋ ਤੇ ਮੁੜ ਕੇ ਚੋਵਾਂਗੇ ਮੱਝ। ਦੇਖੋ ਤੁਸੀਂ, ਨਾਲੇ ਧਾਰ ਵੀ ਚੈੱਕ ਕਰੋ ਵਹਿੜ ਦੀ। ਪਹਿਲਾ ਸੂਆ ਵਹਿੜ ਸੂਈ ਆ, ਦੋ ਦੰਦ ਆ, ਸਾਹੀਵਾਲ ਵਹਿੜ ਆਪਣੀ, ਠੰਡੀ ਸੀਲ ਫੁੱਲ ਆ। ਤੇ ਹੁਣ ਇਹਨੂੰ ਵੀ ਆਪਾਂ ਚੋਈ ਜਾਂਦੇ ਆ। ਗੋਡਿਆਂ 'ਚ ਫਸਾ ਲਿਆ ਸੀ ਮੋਬਾਇਲ, ਕਿਉਂਕਿ ਕੈਮਰਾਮੈਨ ਕੋਈ ਹੈ ਨਹੀਂ ਸੀ ਹੁਣ, ਇਸੇ ਕਰਕੇ। ਤੇ ਹੁਣ ਆਪਾਂ ਆ ਗਏ, ਪਿੰਜਰਾ ਇੱਧਰ ਕਰ ਲਿਆ ਵਾ ਧੂਏ ਵਾਲੇ ਦੇ ਮਗਰ ਫਰਸ਼ ਤੇ।
ਚਲੋ ਪਿੰਜਰੇ 'ਚ। ਚਲੋ ਚਲੋ ਚਲੋ।
ਤੇ ਬੱਕਰੀਆਂ ਵੀ ਆਪਾਂ ਇਹਨਾਂ ਨੂੰ ਤਾੜ ਦਿੰਨੇ ਇੱਥੇ। ਉਧਰੋਂ ਵਾੜੀ 'ਚੋਂ ਆਪਾਂ ਬੱਕਰੀਆਂ ਕੱਢ ਲਿਆਂਦੀਆਂ। ਉੱਧਰ ਹੋ ਜਾਂਦਾ ਹੁੰਦਾ ਇਸ ਮੌਕੇ ਮੱਛਰ ਰਾਤ ਨੂੰ, ਫਿਰ ਇਹ ਇੱਥੇ ਰਹਿੰਦੀਆਂ ਬਲਬਾਂ ਦੇ ਚਾਨਣੇ ਨਾਲੇ ਧੂੰਆਂ ਪਾਇਆ ਹੁੰਦਾ। ਲਾਤੀ ਆਪਾਂ ਇਹਨਾਂ ਦੀ ਵੀ ਬਾਰੀ, ਕਰਤੀਆਂ ਅੰਦਰ। ਦੂਜੀ ਬੱਕਰੀ ਵੀ ਬੰਨ੍ਹ। ਲਓ ਜੀ, ਰੋਟੀ ਖਾ ਕੇ ਆਪਾਂ ਆ ਗਏ ਸੀ ਆਪਣੇ ਜਾਨਵਰਾਂ ਨੂੰ ਦੇਖਣ। ਬਲਬ ਚੱਲੀ ਜਾਂਦੇ ਸੀ ਤੇ ਧੂੰਆਂ ਆਪਾਂ ਪਾਤਾ ਸੀ ਤੇ ਹੁਣ ਧੂੰਆਂ ਚੱਲੀ ਜਾਂਦਾ ਤੇ ਸਾਰੇ ਪਸ਼ੂ ਆਪਣੇ ਸ਼ਾਂਤੀ 'ਚ ਖੜ੍ਹੇ ਆ ਤੇ 10-15 ਮਿੰਟ ਤੱਕ ਬਹਿ ਜਾਣਗੇ। ਅੱਜ ਦੇ ਵਲੋਗ ਦਾ ਕਰਦੇ ਐਂਡ। ਜਿਹੜੇ ਮੇਰੇ ਵੀਰਾਂ ਨੇ ਵਲੋਗ ਦੇਖਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਇੱਕ ਹੋਰ ਨਵੇਂ ਵਲੋਗ ਦੇ ਨਾਲ। ਧੰਨਵਾਦ।